ਦੇਖੋ, ਜੇ ਤੁਹਾਨੂੰ ਤੁਸੀਂ ਹੁਣ ਸਰਪੰਚ ਪੰਚ ਕਈ ਤਾਂ ਚਲੋ ਪੁਰਾਣੇ ਹੋਣਗੇ, ਉਹਨੂੰ ਨੌਲੇਜ ਹੈਗੀ। ਕਈ ਹੁਣ ਇਦਾਂ ਹੈਗਾ ਕਿ ਨਵੇਂ ਚਿਹਰੇ ਆਏ ਨੇ, ਉਹਨਾਂ ਨੂੰ ਬਿਲਕੁਲ ਨਹੀਂ ਪਤਾ ਕਿ ਪੰਚਾਇਤ ਦੀ ਏਬੀਸੀ ਕੀ ਹੈ।
ਤੁਹਾਡੇ ਲਈ ਕਿ ਤੁਸੀਂ ਆਪਣੀ ਜਿਹੜੀ ਚੀਜ਼ਾਂ ਅਸੀਂ ਤੁਹਾਨੂੰ ਦੱਸ ਰਹੇ ਹਾਂ, ਉਸ ਵਿੱਚ ਨੋਟ ਕਰੋ। ਜਿਹੜੇ ਇਜਲਾਸ ਨੇ, ਉਹ ਹੁਣ ਚਾਰ ਨੇ। ਦੋ ਤਾਂ ਹੈਗੇ ਸੀ ਹਾੜੀ ਔਰ ਸਾਉਣੀ ਦਾ। ਤੀਜਾ ਇਸਲਾ- ਇਜਲਾਸ ਆ ਆਪਣਾ ਦੋ ਅਕਤੂਬਰ, ਜਿਸ ਨੂੰ ਨਰੇਗਾ ਦਾ ਸੰਬੰਧਿਤ ਵੀ ਕਿਹਾ ਜਾਂਦਾ ਹੈ। ਚੌਥਾ ਹੈ ਜੀ ਆਪਣਾ ਛੱਬੀ ਜਨਵਰੀ ਦਾ, ਜਿਹੜਾ ਕਿ ਗਣਤੰਤਰ ਦਿਵਸ ਨੂੰ ਕਰਾਇਆ ਜਾਂਦਾ ਹੈ। ਇਹ ਜਿਹੜੇ ਚਾਰ ਇਜਲਾਸ ਨੇ, ਇਹ ਕਰਾਣੇ ਜ਼ਰੂਰੀ ਨੇ। ਜਿਹੜਾ ਹਾੜੀ ਦੀ ਫਸਲ ਕੱਟਣ ਤੋਂ ਬਾਅਦ ਜਿਹੜਾ ਜੂਨ ਮਹੀਨੇ ਵਿੱਚ ਇੱਕ ਇਜਲਾਸ ਹੁੰਦਾ ਹੈ, ਜਿਸ ਨੂੰ ਆਪਾਂ ਕੀ ਹਾੜੀ ਦਾ ਇਜਲਾਸ ਕਹਿੰਦੇ ਨੇ। ਇਸ ਤੋਂ ਇਲਾਵਾ ਜਿਹੜਾ ਅ, ਇਲਾਵਾ ਜਿਹੜਾ ਸਾਉਣੀ ਦਾ ਆਪਣਾ ਹੈਗਾ ਇਹ, ਉਹ ਦਸੰਬਰ ਮਹੀਨੇ ਇਕੱਤੀ ਦਸੰਬਰ ਤੋਂ ਪਹਿਲਾਂ ਪਹਿਲਾਂ ਕਰਨਾ ਜ਼ਰੂਰੀ ਹੁੰਦਾ ਹੈ।
ਮੌਕੇ ਤੇ ਸਟੇਟ ਅਵਾਰਡੀ ਨੌਰੰਗ ਸਿੰਘ ਨੇ ਕਿਹਾ ਕਿ ਪੰਚਾਇਤਾਂ ਨੂੰ ਵੱਧ ਤੋਂ ਵੱਧ ਝਗੜੇ ਆਪਣੇ ਪਿੰਡਾਂ ਵਿੱਚ ਹੀ ਨਿਬੇੜਨੇ ਚਾਹੀਦੇ ਹਨ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਟੂਰਨਾਮੈਂਟ ਕਰਵਾਏ ਜਾਣ, ਬੱਚਿਆਂ ਨੂੰ ਖੇਡਾਂ ਨਾਲ ਜੋੜਿਆ ਜਾਵੇ। ਇਸ ਤੋਂ ਇਲਾਵਾ ਹਰ ਪਿੰਡ ਦੇ ਵਿੱਚ ਜਿੰਮ ਵੀ ਖੋਲ੍ਹਿਆ ਜਾਵੇ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਰੋਡ ਸੇਫਟੀ ਐਕਟ ਦੇ ਤਹਿਤ ਆਮ ਪਬਲਿਕਾਂ ਨੂੰ ਸਮਝਾਇਆ ਜਾਵੇ ਕਿ ਕਿਸੇ ਵੀ ਤਰ੍ਹਾਂ ਦਾ ਜੋ ਵੀ ਵਿਦਿਆਰਥੀ ਹੈ, ਚਾਹੇ ਲੜਕਾ ਹੈ ਚਾਹੇ ਲੜਕੀ ਹੈ, ਅਠਾਰਾਂ ਸਾਲ ਤੋਂ ਘੱਟ ਉਮਰ ਦਾ ਹੈ, ਉਹ ਵਹੀਕਲ ਨਹੀਂ ਚਲਾਵੇਗਾ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਕੋਈ ਵੀ ਵਿਅਕਤੀ ਆਪਣਾ ਮੋਟਰਸਾਈਕਲ, ਸਕੂਟਰ ਜਾਂ ਹੋਰ ਕੋਈ ਵੀ ਵਹੀਕਲ ਕਿਸੇ ਨੂੰ ਮੰਗਵਾਂ ਜਾਂ ਉਧਾਰਾ ਨਾ ਦੇਵੇ, ਕਿਉਂਕਿ ਨਵੇਂ ਕਾਨੂੰਨਾਂ ਦੇ ਤਹਿਤ ਜਿਸ ਦੇ ਵੀ ਨਾਮ ਆਰਸੀ ਹੈ, ਉਸ ਤੇ ਵੀ ਜੇਕਰ ਕੋਈ ਚਾਲਕ ਐਕਸੀਡੈਂਟ ਕਰ ਦਿੰਦਾ ਹੈ ਜਾਂ ਕੋਈ ਹੋਰ ਦੁਰਘਟਨਾ ਕਰ ਦਿੰਦਾ ਹੈ, ਤਾਂ ਉਸ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਜੇਕਰ ਅਠਾਰਾਂ ਸਾਲ ਤੋਂ ਘੱਟ ਉਮਰ ਦਾ ਕੋਈ ਵੀ ਵਿਦਿਆਰਥੀ, ਚਾਹੇ ਲੜਕਾ ਹੈ ਚਾਹੇ ਲੜਕੀ ਹੈ, ਅਗਰ ਕੋਈ ਐਕਸੀਡੈਂਟ, ਕੋਈ ਦੁਰਘਟਨਾ ਕਰ ਦਿੰਦਾ ਹੈ, ਤਾਂ ਉਸਦੇ ਮਾਤਾ ਪਿਤਾ ਤੇ ਵੀ ਪਰਚਾ ਦਰਜ ਹੋਵੇਗਾ। ਉਹਨਾਂ ਨੇ ਨਵੀਆਂ ਚੁਣੀਆਂ ਪੰਚਾਇਤਾਂ ਨੂੰ ਸਟੇਟ ਅਵਾਰਡੀ ਨੌਰੰਗ ਸਿੰਘ ਨੇ ਅਪੀਲ ਕੀਤੀ ਕਿ ਹੁਣ ਤੁਸੀਂ ਹਰ ਇੱਕ ਵਿਅਕਤੀ ਦੇ ਚੁਣੇ ਹੋਏ ਨੁਮਾਇੰਦੇ ਹੋ, ਇਸ ਕਰਕੇ ਕੋਈ ਵੀ ਪੱਖਪਾਤ ਨਾ ਕੀਤਾ ਜਾਵੇ, ਪਿੰਡ ਦੀ ਡਿਵੈਲਪਮੈਂਟ ਇੱਕਸਾਰ ਕੀਤੀ ਜਾਵੇ, ਇਸ ਤਰ੍ਹਾਂ ਦਾ ਕੋਈ ਵੀ ਕੰਮ ਨਾ ਕੀਤਾ ਜਾਵੇ ਜਿਹਦੇ ਵਿੱਚ ਕਿ ਪਾਰਟੀਬਾਜ਼ੀ ਦਿਖਾਈ ਦੇਵੇ। ਇਸ ਮੌਕੇ ਤੇ ਸਟੇਟ ਅਵਾਰਡੀ ਨੌਰੰਗ ਸਿੰਘ ਨੇ ਨਵੀਆਂ ਚੁਣੀਆਂ ਪੰਚਾਇਤਾਂ ਨੂੰ ਵਧਾਈ ਵੀ ਦਿੱਤੀ ਅਤੇ ਵੱਧ ਤੋਂ ਵੱਧ ਆਪਣੇ ਪਿੰਡਾਂ ਦਾ ਵਿਕਾਸ ਕੀਤਾ ਜਾਵੇ ਤਾਂ ਕਿ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਇਆ ਜਾਵੇ।
ਕੌਰ ਆ ਤੇ ਮੇਰੇ ਨਾਲ ਨੇ ਮੈਡਮ ਹਰਮਨਜੀਤ ਕੌਰ ਐਡਵੋਕੇਟ ਜੀ। ਅਸੀਂ ਐਸਆਈਆਰਡੀ ਮੋਹਾਲੀ ਤੋਂ ਆਏ ਹਾਂ।
ਸਾਡੀ ਜਿਹੜੀ ਐਸ I R D ਸੰਸਥਾ, ਇਹ ਪੰਜਾਬ ਸਰਕਾਰ ਦੀ ਇੱਕ ਨੋਡਲ ਏਜੰਸੀ ਆ, ਸ਼੍ਰੋਮਣੀ ਸੰਸਥਾ ਜਿਹਨੂੰ ਆਪਾਂ ਕਹਿ ਸਕਦੇ ਹਾਂ। ਇਹਦਾ ਮੇਨ ਮਕਸਦ ਕੀ ਹੈ ਜੀ? ਇੱਕ ਆਸ਼ਾ ਵਰਕਰ ਤੋਂ ਲੈ ਕੇ ਬੀ ਡੀ ਪੀ ਓ, ਡੀ ਡੀ ਪੀ ਓ ਤੱਕ ਸਾਹਿਬਾਨ ਨੂੰ ਮਤਲਬ ਟ੍ਰੇਨਿੰਗ ਦੇਣ ਦਾ ਕੰਮ ਹੈ ਇਹਦਾ ਜੀ। ਦੇਖੋ, ਤੁਸੀਂ ਨਵੇਂ ਚੁਣ ਕੇ ਆਏ ਹੋ, ਸਭ ਤੋਂ ਪਹਿਲਾਂ ਤੁਹਾਨੂੰ ਜੀ ਆਇਆਂ ਨੂੰ welcome ਆ ਜੀ ਤੁਹਾਡਾ, ਕਿ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਹੋ, ਤੇ ਨਾਲ ਮੁਬਾਰਕਬਾਦ ਵੀ ਆ ਵੀ ਤੁਹਾਨੂੰ ਪੰਜ ਸਾਲ ਆਪਣੇ ਪਿੰਡ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਜੀ। ਦੇਖੋ, ਜਿਵੇਂ ਹੁਣ ਮੈਡਮ ਗੱਲ ਕਰ ਰਹੇ ਸੀ ਗ੍ਰਾਮ ਸਭਾ ਦੀ। ਗ੍ਰਾਮ ਸਭਾ ਜਿਵੇਂ ਇਹਨਾਂ ਨੇ ਦੱਸਿਆ ਵੀ ਸਾਲ ਵਿੱਚ ਪਹਿਲਾਂ ਦੋ ਕਰਾਉਣੀਆਂ ਜ਼ਰੂਰੀ ਸੀ, ਹੁਣ ਕਿੰਨੇ ਜ਼ਰੂਰੀ ਨੇ ਜੀ? ਚਾਰ। ਚਾਰ ਜ਼ਰੂਰੀ। ਤੁਹਾਡੀ ਗ੍ਰਾਮ ਪੰਚਾਇਤ ਦੀ ਚੋਣ ਹੋਈ ਆ ਜੀ। ਆਮ ਤੌਰ ਤੇ ਪੰਚਾਇਤ ਮੈਂਬਰ ਬਣਦੇ ਨੇ, ਪੰਜ ਮੈਂਬਰੀ ਪੰਚਾਇਤ, ਸੱਤ ਮੈਂਬਰੀ, ਨੌਂ, ਗਿਆਰਾਂ ਜਾਂ ਤੇਰਾਂ ਮੈਂਬਰੀ ਪੰਚਾਇਤ ਬਣਦੀ ਹੈ, ਪਰ ਗ੍ਰਾਮ ਸਭਾ ਦੀ ਕਦੇ ਵੀ ਚੋਣ ਨਹੀਂ ਹੁੰਦੀ, ਕਿਉਂਕਿ ਜਿਹੜੇ ਵੋਟਰ, ਜਿਹੜੇ ਵਿਅਕਤੀ ਦਾ ਨਾਮ, ਭਾਵੇਂ ਉਹ ਕੁੜੀ ਆ, ਪਿੰਡ ਦੀ ਨੂੰਹ ਆ ਜਾਂ ਮੁੰਡਾ, ਜਿਹਦਾ ਨਾਮ ਵੋਟਰ ਸੂਚੀ ਵਿੱਚ ਦਰਜ ਹੋ ਗਿਆ ਜੀ, ਉਹ ਗ੍ਰਾਮ ਸਭਾ ਦਾ ਮੈਂਬਰ ਬਣ ਜਾਏਗਾ। ਤੇ ਅਗਲੀ ਗੱਲ ਆ ਜਾਂਦੀ ਹੈ ਜੀ, ਗ੍ਰਾਮ ਸਭਾ ਦੇ ਵਿੱਚ ਜਿਹੜਾ ਮਤਾ ਪੈ ਗਿਆ, ਦੱਸਿਆ ਵੀ ਗ੍ਰਾਮ ਸਭਾ ਜਿਹੜੀ ਇੱਕ ਇਹੋ ਜਿਹੀ ਤਾਕਤ ਆ, ਜਿਹੜਾ ਇਹਦੇ ਵਿੱਚ ਮਤਾ ਪੈ ਗਿਆ ਉਹਨੂੰ ਕੋਈ ਰੱਦ ਨਹੀਂ ਕਰ ਸਕਦਾ। ਹੁਣ ਆਪਾਂ ਗ੍ਰਾਮ ਸਭਾ ਤੋਂ ਬਾਹਰ ਆਈਏ ਜੀ, ਆਪਾਂ ਚੱਲਦੇ ਹਾਂ ਗ੍ਰਾਮ ਪੰਚਾਇਤ ਵੱਲ। ਹੁਣ ਦੇਖੋ, ਜਿਵੇਂ ਆਪਾਂ ਦੱਸਿਆ ਸੀ ਵੀ ਗ੍ਰਾਮ ਸਭਾ ਦੀ ਕੋਈ ਚੋਣ ਨਹੀਂ ਹੁੰਦੀ, ਪਰ ਗ੍ਰਾਮ ਪੰਚਾਇਤ ਦੀ ਚੋਣ ਹੁੰਦੀ ਹੈ। ਇਹ ਜਿਹੜਾ ਗ੍ਰਾਮ ਪੰਚਾਇਤ ਦੀ ਚੋਣ ਦਾ ਅਧਿਕਾਰ ਆ ਜੀ, ਸਾਨੂੰ ਪੰਜਾਬ ਪੰਚਾਇਤੀ ਰਾਜ ਐਕਟ ਉੱਨੀ ਸੌ ਚੁਰਾਨਵੇਂ ਦੇ ਰਾਹੀਂ, ਤਿਹੱਤਰਵੀਂ ਸੋਧ ਹੋਈ ਸੀ ਨਾ ਜਿਹੜੀ, ਉਹਦੇ ਰਾਹੀਂ ਦਿੱਤਾ ਗਿਆ। ਇਹਦੇ ਰਾਹੀਂ ਜਿਹੜਾ ਪੰਚਾਇਤਾਂ ਦਾ ਸਮਾਂ ਉਹ ਪੰਜ ਸਾਲ ਦਾ ਨਿਸ਼ਚਿਤ ਕਰਤਾ। ਹੁਣ ਜੇ ਆਪਾਂ ਦੇਖੀਏ ਪਿਛਲੇ ਸਮੇਂ 'ਚ
ਇਜਲਾਸ ਹੈ ਉਹ ਮੁਲਤਵੀ ਕਰ ਦਿੱਤਾ ਜਾਂਦਾ ਹੈ, ਤਾਂ ਜੋ ਯਾਨੀ ਕਿ ਜਿਹੜਾ ਆਪਣੇ ਕੀ ਹੈ, ਕਿਉਂ? ਕਿਉਂਕਿ ਜਿਹੜੇ ਕੋਰਮ ਹੈ ਉਹ ਪੂਰਾ ਨਹੀਂ ਹੈ। ਜਦੋਂ ਕੋਰਮ ਪੂਰਾ ਹੋਏਗਾ ਤਾਂ ਹੀ ਇਸ ਜਿਹੜੀ ਕੀ ਹੈ ਇਸ ਦਾ ਜਿਹੜਾ ਇਜਲਾਸ ਕੀਤਾ ਜਾਏਗਾ। ਜਿਹੜੀ ਗ੍ਰਾਮ ਸਭਾ ਦੀ ਪ੍ਰਧਾਨਗੀ ਹੈ ਉਹ ਕੌਣ ਕਰ ਸਕਦਾ ਹੈ? ਗ੍ਰਾਮ ਸਭਾ ਦੀ ਪ੍ਰਧਾਨਗੀ ਕੌਣ ਕਰ ਸਕਦਾ ਹੈ? ਸਰਪੰਚ। ਗ੍ਰਾਮ ਸਭਾ ਦੀ ਜਿਹੜੀ ਪ੍ਰਧਾਨਗੀ ਹੈ ਉਹ ਸਰਪੰਚ ਸਾਹਿਬ ਕਰਨਗੇ। ਅਗਰ ਸਰਪੰਚ ਸਾਹਿਬ ਗੈਰ ਹਾਜ਼ਰ ਹੁੰਦੇ ਆ ਤਾਂ ਉਹਨਾਂ ਦੀ ਜਗ੍ਹਾ ਤੇ ਪ੍ਰਧਾਨਗੀ ਕੌਣ ਕਰ ਸਕਦਾ ਹੈ? ਕੋਈ ਵੀ ਪੰਚਾਇਤ ਮੈਂਬਰ ਜਿਸ ਨੂੰ ਉਹ ਅਧਿਕਾਰ ਦੇ ਦੇ ਨੇ, ਉਹ ਆਪਣੇ ਜਿਹੜੀ ਕੀ ਹੈ ਇਹਦੀ ਅਹ, ਕਹਿ ਲਓ ਕਿ ਪ੍ਰਧਾਨਗੀ ਕਰ ਸਕਦੇ। ਇਸ ਵਿੱਚ ਅਸੀਂ ਆਪਣੇ ਜੀਪੀਡੀਪੀ ਤਿਆਰ ਕਰਦੇ ਹਾਂ। ਅਸੀਂ ਜਿਹੜਾ ਜੋ ਵੀ ਅਸੀਂ ਕੰਮ ਕਰਨੇ ਨੇ ਪਿੰਡਾਂ ਵਿੱਚ, ਉਸ ਦਾ ਜਿਹੜਾ ਸਾਰਾ ਵਿੱਤੀ ਸਾਲਾਨਾ ਆਮਦਨ ਦਾ ਖਰਚ ਹੈ, ਬਜਟ ਹੈ, ਉਸ ਦਾ ਅਨੁਮਾਨ ਲਗਾ ਕੇ ਕਿ ਕਿਹੜੇ ਕੰਮ ਅਸੀਂ ਕਰਨੇ ਹੈ, ਕਿਹੜੇ ਕਿੰਨ- ਕਿੰਨਾ ਅਸੀਂ ਖਰਚਾ ਕਰਨਾ ਹੈ, ਇਸ ਵਿੱਚ ਸਾਰਾ ਜਿਹੜਾ ਕੀ ਹੈ ਯੋਜਨਾ ਬਣਾਈ ਜਾਂਦੀ ਹੈ, ਜਿਸ ਨੂੰ ਅਸੀਂ ਜੀਪੀਡੀਪੀ ਕਿਹਾ ਜਾਂਦਾ ਹੈ, ਗ੍ਰਾਮ ਪੰਚਾਇਤ ਡਿਵੈਲਪਮੈਂਟ ਵਿਕਾਸ ਯੋਜਨਾ। ਇਸ ਦਾ ਜਿਹੜਾ ਗ੍ਰਾਮ ਸਭਾ ਦਾ ਕੋਰਮ ਕਿੰਨਾ ਹੁੰਦਾ ਹੈ? ਗ੍ਰਾਮ ਸਭਾ ਦਾ ਕੋਰਮ ਕਿੰਨਾ ਹੁੰਦਾ ਹੈ? ਮੈਂਬਰਾਂ ਦਾ ਪੰਜਵਾਂ ਹਿੱਸਾ ਹੋਣਾ ਜ਼ਰੂਰੀ ਹੈ। ਗ੍ਰਾਮ ਸਭਾ ਦੇ ਜਿਹੜੇ ਮੈਂਬਰ ਨੇ ਉਹਨਾਂ ਦਾ ਪੰਜਵਾਂ ਹਿੱਸਾ ਹੋਣਾ ਜ਼ਰੂਰੀ ਹੈ।
ਇਜਲਾਸ ਕਰਾਏ ਜਾਂਦੇ ਨੇ, ਉਹਦੇ ਵਾਸਤੇ ਏਜੰਡਾ ਤਿਆਰ ਕਰਨਾ ਜ਼ਰੂਰੀ ਹੈ। ਮੈਂਬਰਸ ਨੂੰ ਦੱਸਣਾ ਜ਼ਰੂਰੀ ਹੈ ਕਿ ਕਦੋਂ ਜਿਹੜੀ ਹੈ ਇਜਲਾਸ ਕੀਤਾ ਜਾ ਰਿਹਾ ਹੈ, ਉਹਦੇ ਵਾਸਤੇ ਦਿਨ, ਸਮਾਂ, ਸਥਾਨ ਇਹ ਦੱਸਣਾ ਜ਼ਰੂਰੀ ਹੈ ਕਿ ਕਿਹੜੇ ਦਿਨ ਇਜਲਾਸ ਕੀਤਾ ਜਾ ਰਿਹਾ ਹੈ, ਉਹਦੇ ਵਾਸਤੇ ਏਜੰਡਾ ਕੀ ਹੈ, ਕਿਸ ਕਾਰਨ ਲਈ ਕੀਤਾ ਜਾ ਰਿਹਾ ਹੈ ਇਜਲਾਸ। ਤੇ ਜਿਹੜਾ ਇਹ ਏਜੰਡਾ ਹੈ, ਉਹ ਹਰੇਕ ਤੁਹਾਡੇ ਮੈਂਬਰ ਤੱਕ ਪਹੁੰਚਣਾ ਜ਼ਰੂਰੀ ਹੈ, ਤਾਂ ਜੋ ਕੋਈ ਵੀ ਇਸ ਤੋਂ ਵਾਂਝਾ ਨਾ ਰਹਿ ਸਕੇ ਕਿ ਵੀ ਹਾਂਜੀ, ਇਜਲਾਸ ਜਿਹੜਾ ਹੈ ਕਦੋਂ ਕੀਤਾ ਜਾ ਰਿਹਾ ਹੈ, ਕਿਹੜੇ ਸਥਾਨ ਤੇ ਕੀਤਾ ਜਾਣਾ ਹੈ, ਤੇ ਜਿਹੜਾ ਉਹਦਾ ਕੋਰਮ ਹੈ ਉਹ ਸਾਰਾ ਨਿਸ਼ਚਿਤ ਹੋਣਾ ਜ਼ਰੂਰੀ ਹੈ। ਇਸ ਲਈ ਜਿਹੜੇ ਤੁਸੀਂ ਕੀ ਜਿਹੜੇ ਸਥਾਨ ਹੈ, ਉਹ ਕਿਹੜਾ ਸਥਾਨ ਰੱਖ ਸਕਦੇ ਹੋ ਇਜਲਾਸ ਵਾਸਤੇ? ਤੁਸੀਂ ਕਿਹੜਾ ਸਥਾਨ ਰੱਖ ਸਕਦੇ ਹੋ? ਤੁਸੀਂ ਪੰਚਾਇਤ ਭਵਨ। ਹਾਂਜੀ, ਪੰਚਾਇਤ ਗਿਆ ਹੈ। ਪੰਚਾਇਤਾਂ ਨੂੰ ਸਰਕਾਰ ਦਾ, ਪੰਚਾਇਤਾਂ ਜਿਹੜੀਆਂ ਨੇ ਆਪਣੀਆਂ ਸਰਕਾਰ ਦਾ ਕੰਮ ਕਰ ਰਹੀਆਂ ਨੇ। ਖੁਦ ਇਹ ਇੱਕ ਸਰਕਾਰ ਹੈ ਜੋ ਆਪਣੇ ਹੀ ਫੈਸਲਿਆਂ ਤੇ ਆਪਣੇ ਜਿਹੜੇ ਪਿੰਡ ਨੂੰ ਵਧੀਆ ਤਰੀਕੇ ਨਾਲ ਚਲਾ ਰਹੀਆਂ ਨੇ। ਜਿਹੜੀ ਕਿ ਤਿਹੱਤਰਵੀਂ ਸੰਵਿਧਾਨਿਕ ਸੋਧ ਕੀਤੀ ਗਈ ਸੀ, ਉਸ ਵਿੱਚ ਜਿਹੜੀ ਹੈ ਗ੍ਰਾਮ ਪੰਚਾਇਤ ਜਿਹੜੀ ਹੈ ਇਹਨਾਂ ਦਾ ਦਰਜਾ ਦਿੱਤਾ ਗਿਆ।
ਦੇਖੋ, ਜੇ ਤੁਹਾਨੂੰ ਤੁਸੀਂ ਹੁਣ ਸਰਪੰਚ ਪੰਚ ਕਈ ਤਾਂ ਚਲੋ ਪੁਰਾਣੇ ਹੋਣਗੇ, ਹੁਣ ਨੌਲੇਜ ਹੈਗੀ। ਕਈ ਹੁਣ ਇਦਾਂ ਹੈਗਾ ਕਿ ਨਵੇਂ ਚਿਹਰੇ ਆਏ ਨੇ, ਉਹਨਾਂ ਨੂੰ ਬਿਲਕੁਲ ਨਹੀਂ ਪਤਾ ਕਿ ਪੰਚਾਇਤ ਦੀ ਏਬੀਸੀ ਕੀ ਹੈਗੀ ਹੈ। ਜਿੰਨਾ ਤੱਕ ਆਪਾਂ ਨੂੰ ਕਿਸੇ ਚੀਜ਼ ਦੀ ਗਹਿਰਾਈ ਬਾਰੇ ਨਹੀਂ ਪਤਾ, ਓਨਾ ਤੱਕ ਆਪਾਂ ਉਹਦੇ ਰਿਜ਼ਲਟ ਜਿਹੜੇ ਨਤੀਜੇ ਨੇ ਉਹ ਵਧੀਆ ਨਹੀਂ ਲਿਆ ਸਕਦੇ। ਮੰਨ ਕੇ ਚੱਲੋ ਕਿ ਮੈਂ ਅੱਜ ਪਹਿਲੇ ਦਿਨ ਸਬਜ਼ੀ ਤਿਆਰ ਕਰਨ ਲੱਗ ਗਿਆ ਤਾਂ ਮੇਰੇ ਤੋਂ ਕੋਈ ਨਾ ਕੋਈ ਚੀਜ਼ ਘੱਟ ਵੱਧ ਪੈ ਜਾਣੀ ਹੈ। ਮੈਂ ਉਨੀ ਵਧੀਆ ਸਬਜ਼ੀ ਨਹੀਂ ਬਣਾ ਸਕਦਾ ਜਿੰਨੀ ਵਧੀਆ ਕੋਈ ਬੰਦਾ ਮਹੀਨੇ ਜਾਂ ਵੀਹ ਦਿਨਾਂ ਤੋਂ ਬਣਾ ਰਿਹਾ। ਇਸੇ ਤਰ੍ਹਾਂ ਹੀ ਆਪਣੀ ਪੰਚਾਇਤ ਹੈਗੀ ਹੈ। ਜਦੋਂ ਤੁਸੀਂ ਟ੍ਰੇਨਿੰਗ ਲੈ ਲਈ, ਤੁਹਾਨੂੰ ਉਹਦੀਆਂ ਬੇਸਿਕ ਗੱਲਾਂ ਤੁਹਾਡੇ ਧਿਆਨ 'ਚ ਆ ਗਈਆਂ, ਤਾਂ ਜਿਹੜੇ ਉਹਦੇ ਨਤੀਜੇ ਪੰਜ ਸਾਲ ਬਾਅਦ ਹੋਣਗੇ ਉਹ ਇੱਕ ਵੱਖਰੀ ਤਰ੍ਹਾਂ ਦੇ ਹੋਣਗੇ। ਲੋਕ ਯਾਦ ਕਰਨਗੇ ਵੀ ਯਾਰ ਕੋਈ ਆਏ ਸੀ ਬੰਦੇ, ਕੋਈ ਸ਼ਖਸੀਅਤਾਂ ਆਈਆਂ ਸੀ ਸਾਡੇ ਪਿੰਡ ਦੇ ਵਿੱਚ। ਆਪਾਂ ਐਦਾਂ ਦੇ ਕਦਮ ਮਤਲਬ ਕਰ ਪੱਟ ਕੇ ਜਾਈਏ ਕਿ ਆਪਣੇ ਕਦਮਾਂ ਦੇ ਮਗਰ ਕੋਈ ਚੱਲੇ ਵੀ ਉਹ ਫਲਾਣਾ ਸਰਪੰਚ ਆਇਆ ਸੀ, ਫਲਾਣਾ ਪੰਚਾਇਤ ਮੈਂਬਰ ਸੀਗਾ, ਉਦੋਂ ਯਾਰ ਆਹ ਫਲਾਣੇ ਕੰਮ ਅੜੇ ਹੋਏ ਹੋਏ ਸੀਗੇ। ਲੇਕਿਨ ਜੇ ਇਹ ਤਾਂ ਹੋਣਗੇ ਜੇ ਆਪਾਂ ਕੋਈ ਨਿਸ਼ਚਾ ਲੈ ਕੇ ਚੱਲਾਂਗੇ। ਬਿਨਾਂ ਨਿਸ਼ਚਾ ਤੋਂ ਕੁਝ ਨਹੀਂ ਹੋਣਾ। ਹੁਣ ਤੁਸੀਂ ਮੰਨ ਕੇ ਮੈਂ ਨਹੀਂ ਕਰ ਸਕਦਾ ਸਹੀ। ਜਦੋਂ ਮੈਨੂੰ ਮੇਰੀ ਸੀਟ ਦਾ ਮਹੱਤਵ ਪਤਾ ਲੱਗ ਗਿਆ ਕਿ ਮੇਰਾ ਰੁਤਬਾ ਕੀ ਹੈ ਪਿੰਡ ਦੇ ਵਿੱਚ, ਮੈਨੂੰ ਜੇ ਲੋਕ ਮਾਣ ਸਤਿਕਾਰ ਦੇ ਰਹੇ ਆ ਤਾਂ ਉਹ ਕਿਉਂ ਦੇ ਰਹੇ ਆ, ਤਾਂ ਨੇਚਰਲੀ ਮੈਂ ਉਸ ਪਾਸੇ ਨੂੰ ਅੱਗੇ ਵਧੂੰਗਾ, ਪਲੱਸ ਵਾਲੇ ਪਾਸੇ ਨੂੰ ਵਧੂੰਗਾ। ਹੁਣ ਜੇ ਦੇਖੋ ਪੰਚ ਸਰਪੰਚ ਸ- ਮਤਲਬ ਵਧੀਆ ਢੰਗ ਨਾਲ ਉਹ ਵਿਚਰਦੇ ਹੋ ਤਾਂ ਕੋਈ ਜਿਹੜੇ ਮਸਲੇ ਹੈਗੇ ਆ ਥਾਣਿਆਂ 'ਚ ਕਚਹਿਰੀਆਂ 'ਚ ਜਾਂਦੇ ਆ, ਉੱਥੇ ਵੀ ਇਨਸਾਨ ਹੀ ਹੁੰਦੇ ਆ। ਲੇਕਿਨ ਜੇ ਆਪਾਂ ਸੂਝਵਾਨ ਆ, ਥਾਣੇ ਜਾਣ ਹੀ ਨਹੀਂ ਦਿੰਦੇ ਆਪਾਂ। ਜਿਹਦੀ ਗਲਤੀ ਉਹਨੂੰ ਗਲਤੀ ਕਹੋ, ਜਿਹਦਾ ਮਤਲਬ ਪੱਖ ਬਣਦਾ ਉਹਦਾ ਪੱਖ ਕਰੋ। ਜਦੋਂ ਆਪਾਂ ਗਲਤ ਬੰਦੇ ਦਾ ਪੱਖ ਕਰਾਂਗੇ, ਗਲਤ ਫੈਸਲੇ ਹੋ ਜਾਣਗੇ, ਉਹ ਦਸ ਬੰਦੇ ਮੇਰੇ ਵਿਰੁੱਧ ਚ ਹੋ ਜਾਣਗੇ, ਦਸ ਬੰਦੇ ਮੇਰੇ।
ਸਭ ਤੋਂ ਪਹਿਲਾਂ ਸਾਡੇ ਮਾਨਯੋਗ ਪੰਚਾਇਤ ਮੈਂ ਅ, ਅਫਸਰ ਜੀ ਤੇ ਨਾਰੰਗ ਸਰ ਜੀ ਤੇ ਜਿੰਨੇ ਮੋਹਾਲੀ ਤੋਂ ਆਏ ਹੋਏ ਵਕੀਲ ਅ, ਵਕੀਲ ਸਾਹਿਬ ਜੀ,
ਹਾਂਜੀ, ਰਿਸੋਰਸ ਪਰਸਨ ਨੇ ਜੀ।
ਚਲੋ ਇਹਨਾਂ ਦਾ ਦਿਲੋਂ ਧੰਨਵਾਦ ਜੀ। ਤੇ ਬਾਕੀ ਜਿੰਨੇ ਪੰਚਾਇਤ ਮੈਂਬਰ ਆਏ ਆ, ਸਰਪੰਚ, ਪੰਚ, ਉਹਨਾਂ ਦਾ ਧੰਨਵਾਦ ਜੀ। ਸੋ ਆਪਾਂ ਇਹ ਇੱਕ ਜਿਹੜੀ ਮੀਟਿੰਗ ਅਟੈਂਡ ਕਰੀ ਹੈ, ਬੜੀ ਵਧੀਆ ਲੱਗੀ। ਸੋ ਅੱਜ ਤੱਕ ਅਸੀਂ ਇੱਕ ਆਮ ਪਰਸਨ ਸਨ, ਸਾਨੂੰ ਕੁਝ ਨਹੀਂ ਪਤਾ ਸੀ ਵੀ ਪੰਚਾਇਤ ਸਾਡੇ ਲਈ ਕਿਆ ਕਰ ਸਕਦੀ ਹੈ। ਅੱਜ ਇਹਨਾਂ ਨੇ ਸਾਨੂੰ ਇੰਨੀ ਨੌਲੇਜ ਦਿੱਤੀ ਹੈ ਕਿ ਪੰਚਾਇਤ ਦੇ ਕੋਲ ਇੰਨੀਆਂ ਪਾਵਰਾਂ ਹੈ ਜਿਹੜੀਆਂ ਅੱਜ ਤੱਕ ਕਿਸੇ ਨੇ ਇਸਤੇਮਾਲ ਨਹੀਂ ਕਰੀਆਂ। ਸੋ ਇੱਕ ਬੜੀ ਵਧੀਆ ਲੱਗੀ, ਮੈਡਮ ਜੀ ਨੇ ਦੱਸਿਆ ਕਿ ਜਿਹੜੇ ਇਜਲਾਸ ਹੈ ਉਹ ਪਿੰਡ 'ਚ ਹੋਣੇ ਚਾਹੀਦੇ। ਸੋ ਇਹਦੇ ਨਾਲ ਲੋਕਾਂ ਦੀਆਂ ਪ੍ਰੋਬਲਮਾਂ ਸੁਣਨ ਦੇ ਇਜਲਾਸ ਹਨ ਇਹ, ਵੀ ਸਾਨੂੰ ਮੇਨ ਜਿਹੜੀ ਪ੍ਰੋਬਲਮ ਹੈ ਉਹ ਪਿੰਡ ਦੇ ਵਿੱਚ ਕਿਆ ਹੈ। ਜਦੋਂ ਤੁਸੀਂ ਇਜਲਾਸ ਬੁਲਾਉਂਗੇ ਤਾਂ ਉਹਦੇ ਵਿੱਚ ਪਤਾ ਲੱਗੂਗਾ ਕਿ ਵੀ ਪਿੰਡ ਦੇ ਵਿੱਚ ਮੇਨ ਜਿਹੜੀ ਹੈ ਉਹ ਇੱਥੇ ਪ੍ਰੋਬਲਮ ਹੈ, ਉਹਨੂੰ ਸੋਲਵ ਕਰਿਆ ਜਾ ਸਕਦਾ। ਜਦੋਂ ਲੋਕ ਦੱਸੂਗੇ ਤਾਂ ਲੋਕ ਵੀ ਖੁਸ਼ ਹੋਣਗੇ, ਤੁਹਾਡੇ ਨਾਲ ਜੁੜੂਗੇ ਲੋਕ ਵੀ, ਵੀ ਹਾਂ ਵੀ ਪੰਚਾਇਤ ਵਧੀਆ ਬਣੀ ਹੈ, ਪਹਿਲੀ ਪੰਚਾਇਤ ਹੈ ਜਿਹੜੀ ਸਾਨੂੰ ਇਕੱਠੇ ਕਰਕੇ ਇਹ ਦੱਸ ਰਹੀ ਆ। ਸੋ ਇਹਦੇ ਵਿੱਚ ਇੱਕ ਹੋਰ ਵੀ ਹੈ, ਪਾਰਟੀਬਾਜ਼ੀ ਵੀ ਖਤਮ ਹੋਏਗੀ ਜਦੋਂ ਤੁਸੀਂ ਸਾਰੇ ਲੋਕਾਂ ਨੂੰ ਬੁਲਾਉਂਗੇ। ਤਾਂ ਇਹ ਮੈਂ ਇਸ ਗੱਲ ਤੋਂ ਬੜਾ ਸੰਤੁਸ਼ਟ ਹੋਇਆ ਵੀ ਬੜੀ ਵਧੀਆ ਨੌਲੇਜ ਹੈ ਇਹ। ਸੋ ਆਪਾਂ ਰਲ ਮਿਲ ਕੇ ਇਹਨੂੰ ਕੰਮ ਨੂੰ ਅੱਗੇ ਵਧਾਈਏ।
ਨਸ਼ੇ ਪ੍ਰਤੀ ਸਾਡੀ ਅਪਰੋਚ ਇਹ ਹੋਏਗੀ, ਜੋ ਬੱ- ਅ, ਬੰਦੇ ਨਸ਼ਾ ਕਰਦੇ ਨੇ, ਸਭ ਤੋਂ ਪਹਿਲਾਂ ਉਹਨੂੰ ਨੇੜੇ ਹਸਪੀਟਲ ਦੇ ਵਿੱਚ ਐਡਮਿਟ ਕੀਤਾ ਜਾਏਗਾ। ਉਸ ਤੋਂ ਉਪਰੰਤ ਜੇ ਉਹਦਾ ਨਸ਼ਾ ਕੋਈ ਜ਼ਿਆਦਾ ਐਡਿਕਟਡ ਹੈ ਤਾਂ ਉਹਨੂੰ ਰੀਹੈਬਿਲਿਟੇਸ਼ਨ ਸੈਂਟਰ ਫਤਿਹਗੜ੍ਹ ਸਾਹਿਬ ਦੇ ਵਿੱਚ ਦਾਖਲ ਕਰਾਇਆ ਜਾਏ, ਤਾਂ ਕਿ ਉਹ ਆਪਣੀ ਜ਼ਿੰਦਗੀ ਸਵਾਰ ਸਕੇ ਤੇ ਚੰਗੇ ਕੰਮ ਪਾਸੇ ਲੱਗ ਸਕੇ।
ਇਸ ਤੋਂ ਇਲਾਵਾ ਸਰ, ਜਿਵੇਂ ਹੁਣ ਨੌਜਵਾਨ ਨੇ, ਤੁਸੀਂ ਉਹਨਾਂ ਨੂੰ ਖੇਡਾਂ ਵੱਲ ਵੀ ਪ੍ਰੇਰਿਤ ਕਰੋਗੇ ਵੀ ਨਸ਼ਿਆਂ ਤੋਂ ਹਟ ਜਾਣ, ਵੀ ਖੇਡਾਂ ਵੱਲ ਨੂੰ ਉਹਨਾਂ ਦਾ ਧਿਆਨ ਜ਼ਿਆਦਾ ਜਾਵੇ?
ਸਾਡੀ ਇਹ ਅ, ਕੋਸ਼ਿਸ਼ ਆ, ਕਿਉਂਕਿ ਸਾਡੇ ਪਿੰਡ ਦੇ ਵਿੱਚ ਬਹੁਤ ਅ, ਤਕੜਾ ਇੱਕ ਸਟੇਡੀਅਮ ਬਣਿਆ ਹੋਇਆ, ਜਿਹਦੇ ਵਿੱਚ ਬੱਚਿਆਂ ਨੂੰ ਅਸੀਂ ਉਹ ਉਤਸ਼ਾਹ ਕਰਦੇ ਹਾਂ ਵੀ ਤੁਸੀਂ ਖੇਡਾਂ ਵਿੱਚ ਦਿਲਚਸਪੀ ਰੱਖੋ, ਤਾਂ ਕਿ ਤੁਸੀਂ ਇਸ ਨਾਮੁਰਾਦ ਬਿਮਾਰੀ ਤੋਂ ਦੂਰ ਰਹੋ।